ਬਲਵਿੰਦਰ ਕੌਰ ਰਾਮਗੜ੍ਹ ਦੀ ਜਿਹੜੀਆਂ ਮਨੁੱਖ ਧਰਨਾ ਪ੍ਰਦਰਸ਼ਨ ਦੇ ਰਿਓ ਕਿਹੜੀਆਂ ਮੁਕਮਲ ਲਾ ਜਿਹੜਾ ਧਰਨਾ ਪ੍ਰਦਰਸ਼ਨ ਕਰ ਰਿਹਾ ਕਿਉਂਕਿ ਅਸੀਂ 52 ਦਿਨਾਂ ਤੋਂ ਨਾਬੇ ਬੀਡੀਪੀਓ ਦਫ਼ਤਰ ਬੈਠੇ ਆ ਜਿਹਦੇ ਉਹਦੇ ਤੇ ਆ ਕਿ ਇੱਥੇ ਮਨਰੇਗਾ ਕੰਮਿਆਂ ਦੀ ਜਾਂ ਗਰੀਬ ਬੰਦੇ ਦੀ ਕੋਈ ਸੁਣਵਾਈ ਨਹੀਂ ਇੱਥੇ ਕੋਈ ਸੁਣਨ ਨੂੰ ਤਿਆਰ ਨਹੀਂ ਅਫਸਰ ਸਾਹੀ ਆ ਜਿਹੜੀ ਉਹ ਨਹੀਂ ਸੁਣ ਰਹੀ ਜਿਹੜੇ ਦਫ਼ਤਰ ਨੇ ਬੀਡੀਪੀਓ ਦਫ਼ਤਰ ਆ ਏਡੀਸੀ ਆ ਇਹਨਾਂ ਨੂੰ ਸਭ ਤੋਂ ਛੋਟੇ ਅਧਿਕਾਰੀ ਚਲਾ ਰਹੇ ਨੇ ਤੇ ਜਿਹੜੇ 52 ਦਿਨਾਂ ਤੋਂ ਅਸੀਂ ਨਾਬੇ ਬੈਠੇ ਆ ਕਿ ਇੱਕ ਕਾਰਵਾਈ ਆ ਇਹ ਉਹ ਨਹੀਂ ਕਰਕੇ ਦੇ ਰਹੇ ਕਾਨੂੰਨ ਨੂੰ ਲਾਗੂ ਕਰਾਉਣ ਦੀ ਜਿਹਦੇ ਅਸੀਂ ਚੌਥੇ ਮਹੀਨੇ ਦੇ ਵਿੱਚ ਜਿਹੜੀਆਂ ਸ਼ਿਕਾਇਤਾਂ ਏਡੀਸੀ ਨੂੰ ਵੀ ਦਿੱਤੀਆਂ ਹੋਈਆਂ ਨੇ ਉਹਦਾ ਅਜੇ ਤੱਕ ਨਿਪਟਾਰਾ ਨਹੀਂ ਹੋਇਆ ਕੋਈ ਕਰਨ ਨੂੰ ਤਿਆਰ ਨਹੀਂ ਉਹਨਾਂ ਤੇ ਸਰਕਾਰ ਜਾਂ ਸੱਤਾ ਵਿੱਚ ਆਈ ਸੀ ਕੋਈ ਕਿਹਾ ਸੀ ਕਿ ਹਰਾ ਪੈਨੇ ਚਲਾਵਾਂਗੇ ਤੇ ਤਰਨਾ ਪਤਾ ਤੈਨੂੰ ਨਹੀਂ ਕੱਦੇ ਨਹੀਂ ਹਰਾ ਪੈਨੇ ਸਿਰਫ ਉਹਨਾਂ ਲਈ ਚੱਲਦਾ ਜਿਨ੍ਹਾਂ ਨੇ ਆਪਣਾ ਕੰਮ ਕਰਾਉਣਾ ਉਹਨਾਂ ਨੇ ਪਰ ਚਲਾਏ ਦੀ ਕਾਰਵਾਈ ਦੀ ਕਿਤੇ ਮੰਗ ਕਰ ਰਹੇ ਨੇ ਕਾਨੂੰਨ ਨੂੰ ਲਾਗੂ ਕਰਾਉਣ ਦੀ ਅਸੀਂ ਇਹ ਮਜ਼ਦੂਰ ਦਬਕਾ ਜਿਹੜਾ ਉਹ ਬਿਲਕੁਲ ਬੇਰੋਜ਼ਗਾਰੀ 'ਚ ਦੱਬਿਆ ਹੋਇਆ ਅੱਜ ਪੂਰੇ ਪੰਜਾਬ ਤੋਂ ਆਏ ਇੱਥੇ ਨਹੀਂ ਇਹ ਸਿਰਫ ਦੋ ਤਿੰਨ ਬਲਾਕਾਂ ਦੇ ਨੇ ਅਜੇ ਅਸੀਂ ਜ਼ਿਲ੍ਹਾ ਪੱਤਰ ਤੇ ਨਹੀਂ ਕੀਤਾ ਇਹਨੂੰ ਇਹ ਇੱਕ ਸੰਕੇਤ ਕੇ ਧਰਨਾ ਹੈ ਸਾਡਾ ਕਿਉਂਕਿ ਕਾਫੀ ਲੰਮੇ ਸਮੇਂ ਤੋਂ ਅਸੀਂ ਉੱਥੇ ਬੈਠੇ ਆਂ ਵੀਡੀਓ ਦਫ਼ਤਰ ਕੋਈ ਸੁਣਨ ਨੂੰ ਤਿਆਰ ਨਹੀਂ ਕੋਈ ਸੁਣਵਾਈ ਨਹੀਂ ਹੈਗੀ ਇੱਥੇ ਕੀ ਨਾਮ ਹੈ ਜੀ ਨੰਨਾ ਰਾਜਕੁਮਾਰ ਜੀ ਸੰਸੂਆ ਖੁਰਦ ਜਿਹੜੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਹੋ ਇੱਥੇ ਜਿਹੜਾ ਅਸੀਂ ਮਰੇਗਾ ਕਾਨੂੰਨ ਦੀਆਂ ਜਿਹੜੀਆਂ ਬਣੀਆਂ ਮਰੇਗਾ ਐਕਟ ਦੇ ਰਾਹੀਂ ਮੰਗਾਂ ਨੇ ਉਹਨਾਂ ਨੂੰ ਲਾਗੂ ਕਰਾਉਣ ਦੀ ਗੱਲ ਕਰ ਰਹੇ ਆਂ 2005 ਤੋਂ ਇੱਕ ਕਾਨੂੰਨ ਬਣਿਆ ਤੇ ਮਰੇਗਾ ਜਿਹੜੇ ਵਿੱਚ ਗਰੀਬ ਲੋਕਾਂ ਨੂੰ ਜਿਹੜੇ ਕੇ 5 ਏਕੜ ਤੋਂ ਘੱਟ ਵਾਲੇ ਕਿਸਾਨ ਵੀ ਵਿਚ ਨੇ ਉਹਨਾਂ ਨੂੰ ਇੱਕ ਰਾਹਤ ਦਿੱਤੀ ਸੀ ਸਰਕਾਰ ਨੇ ਵੀ ਜੇਕਰ ਉਹਨਾਂ ਕੋਲ ਹੋਰ ਕਿਤੇ ਦਿਹਾੜੀ ਜੋਤਾਂ ਨਹੀਂ ਹੈਗਾ ਵੀ ਇੱਕ ਸਰਕਾਰ ਵੱਲੋਂ ਰਾਹਤ ਦਿੱਤੀ ਜਾਊਗੀ ਵੀ ਉਹ ਆਪਣੇ 100 ਦਿਨ ਦੀ ਗਰੰਟੀ ਰੁਜ਼ਗਾਰ ਕਰਕੇ ਖਾਣਾਂਗੇ ਚੁੱਲਾ ਚੱਲਦਾ ਰਹੂਗਾ ਉਹਨਾਂ ਦਾ ਪਰ ਇੱਥੇ ਉਹ 18 ਸਾਲ ਤੋਂ ਜਿਹੜੀ ਇੱਕ ਬਣਿਆ ਕਾਨੂੰਨ ਆ ਉਹ ਲਾਗੂ ਨਹੀਂ ਹੋ ਰਿਹਾ ਲਾਗੂ ਇਸ ਗੱਲ ਕਰਕੇ ਨਹੀਂ ਹੋ ਰਿਹਾ ਕਿ ਇਹਦੇ ਵਿੱਚ ਬਹੁਤ ਜ਼ਿਆਦਾ ਤੰਦਲੀਆਂ ਹੋ ਰਹੀਆਂ ਨੇ ਕਿਉਂਕਿ ਇੱਕ ਤਾਂ ਆਮ ਗਰੀਬ ਲੋਕਾਂ ਦਾ ਕਾਨੂੰਨ ਆ ਕਿਸੇ ਦਾਖੜਦਾ ਹੁੰਦਾ ਤਾਂ ਲਾਗੂ ਕਰ ਦਿੰਦੇ ਨੇ ਜਾਂ ਗਰੀਬ ਲੋਕ ਤੇ ਲਾਗੂ ਆ ਬੰਦੇ ਤੇ ਲਾਗੂ ਕਰਨਾ ਤਾ ਹੋ ਰਿਹਾ ਤੇ ਜਲਦੀ ਲਾਗੂ ਹੋ ਜਾਂਦਾ ਪਰ ਜਿਹੜਾ ਗਰੀਬ ਬੰਦੇ ਦੇ ਹੱਕ ਤੇ ਕਾਨੂੰਨ ਆ ਉਹ ਲਾਗੂ ਨਹੀਂ ਹੁੰਦਾ ਸਿੱਧੀ ਉਹਦੇ ਬਾਅਦ ਤੇ ਜਦੋਜਾਦ ਕਰਨੀ ਪੈਂਦੀ ਹੈ ਜਿਸ ਤਰ੍ਹਾਂ ਅੱਜ ਸਾਨੂੰ ਜਦੋਜਾਦ ਕਰਨੀ ਪੈ ਰਹੀ ਹੈ ਉਸ ਤੋਂ ਪਹਿਲਾਂ ਵੀ ਸਾਡਾ ਨਾਬੇ ਦੇ ਵਿੱਚ ਲਗਾਤਾਰ 50 ਦਿਨੋਂ ਘਰਨਾ ਹੋ ਗਿਆ ਚੱਲਦੇ ਨੂੰ ਪਰ 50 ਦਿਨਾਂ ਤੋਂ ਵੀ ਕੋਈ ਸੁਣਵਾਈ ਨਹੀਂ ਹੋ ਰਹੀ ਕਿਸੇ ਨੇ ਸਾਨੂੰ ਇਹ ਤੱਕ ਨਹੀਂ ਪੁੱਛਿਆ ਹੈਗਾ ਵੀ ਤੁਹਾਡੀ ਮੰਗ ਕੀ ਆ ਕਿਉਂ ਕਿਵੇਂ ਅਸੀਂ ਹੱਲ ਕਰੀਏ ਕਿਵੇਂ ਕਰ ਸਕਦੇ ਹਾਂ ਅਸੀਂ ਪਰ ਕਾਰਨ ਇਥੇ ਇਹ ਆ ਕਿ ਡਾਕਟਰ ਚੱਲੇ ਅਫਸਰ ਸਾਹੀ ਤੋਂ ਡਾਕਟਰ ਚੱਲਣ ਸਰਕਾਰ ਤੋਂ ਕਿ ਪਾਈ ਤੇ ਸਮਾਈ ਹੁੰਦੇ ਆ ਪਰ ਸੁਣਵਾਈ ਇੱਥੇ ਇਸ ਗੱਲ ਕਰਕੇ ਨਹੀਂ ਹੋ ਰਹੀ ਉਹ ਦਫਤਰ ਚਾਲ ਦੀ ਥੱਲੇ ਜਿਹੜੇ ਛੋਟੇ ਮੁਲਾਜ਼ਮ ਨੇ ਚੌਥੇ ਦਰਜੇ ਦੇ ਉਹਨਾਂ ਤੋਂ ਆ ਜਿਵੇਂ ਉਹ ਕਹਿੰਦੇ ਨੇ ਓਵੇਂ ਅਫਸਰ ਸਾਹੀ ਮੰਨਦੀ ਆ ਓਵੇਂ ਕਰਦੀ ਆ ਕਾਨੂੰਨ ਨੂੰ ਨਾ ਵੀਡੀਓ ਦੇਖਦੇ ਨੇ ਨਾ ਕਾਨੂੰਨ ਨੂੰ ਏਡੀਸੀ ਦੇਖਦੇ ਨੇ ਨਾ ਉੱਪਰ ਜੁਆਇੰਟ ਕੋਈ ਮੈਸਨਰ ਤੱਕ ਦੇਖਣੇ ਨੇ ਨਾ ਇਹਨੂੰ ਸਰਕਾਰ ਕਾਨੂੰਨ ਨੂੰ ਲਾਗੂ ਕਰਨ ਦੇ ਵਿੱਚ ਸਮਾਈ ਆ ਤੇ ਇਸ ਗੱਲ ਕਰਕੇ ਇਹ 18 ਸਾਲ ਤੋਂ ਬਣਿਆ ਕਾਨੂੰਨ ਅੱਜ ਹਲੇ ਵੀ ਜ਼ੀਰੋ ਲੈਵਲ ਦੇ ਉੱਤੇ ਖੜਾ ਆ ਜੇਕਰ ਇਹ ਕਾਨੂੰਨ ਨੂੰ ਲਾਗੂ ਕੀਤਾ ਜਾਂਦਾ ਤਾਂ ਬਹੁਤ ਸਾਰੇ ਲੋਕਾਂ ਨੂੰ ਜਿਹੜੀ ਹੈ ਕਿ ਉਹ ਰਾਹਤ ਮਿਲ ਸਕਦੀ ਹੈ ਜਿਹੜੀ ਗੱਲ ਕਰ ਰਹਾ ਹੈ ਸਰਕਾਰ ਆ ਵੀ ਇੱਥੇ ਅਸੀਂ ਅਮਰੀਕਾ ਕੈਨੇਡਾ ਹੋਰੇ ਕਰਦਾਂਗੇ ਸਾਰੀਆਂ ਸਹੂਲਤਾਂ ਅਮਰੀਕਾ ਕੈਨੇਡਾ ਵਾਲੀਆਂ ਹੋਰੇ ਹੋ ਜਾਣਗੀਆਂ ਹੋ ਸਕਦੀਆਂ ਨੇ ਕੋਈ ਏਡੇ ਵਿੱਚ ਵੱਡੀ ਗੱਲ ਨਹੀਂ ਹੈਗੀ ਜੇ ਕਾਨੂੰਨ ਨੂੰ ਲਾਗੂ ਕਰਿਆ ਜਾਊਗਾ ਤਾਂ ਹੋਣਗੀਆਂ ਉਹ ਜੇ ਗੱਲਾਂ ਦੇ ਵਿੱਚ ਚੈਨਲਾਂ ਦੇ ਉੱਤੇ ਪੋਸਟਰ ਲਾ ਕੇ ਕਰਿਆ ਜਾਣਗੇ ਤਾਂ ਇਹ ਪੋਸਟਰ ਲਾਉ ਨਾਲ ਨਹੀਂ ਹੁੰਦੀਆਂ ਹੈਗੀਆਂ ਗਰਾਊਂਡ ਲੈਵਲ ਤੇ ਆ ਕੇ ਦੇਖਣਾ ਪਊਗਾ ਵੀ ਕਿਹੜੀਆਂ ਕਮੀਆਂ ਨੇ ਇਥੇ ਦਾ ਆ ਸਕੀਮਾਂ ਲਾਗੂ ਦਾ ਕੀ ਕਰਨੀਆਂ ਨੇ ਇਥੇ ਦਾ ਜਿਹੜੇ ਆਮ ਛੋਟੇ ਮੇਟ ਜਿਵੇਂ ਬਹੁਤ ਛੋਟੀ ਪੋਸਟਾਂ ਮੇਟ ਦੀ ਉਹਨਾਂ ਨੂੰ ਲਾਉਣ ਵਾਸਤੇ ਵੀ ਸਰਕਾਰ ਨੇ ਆਪਣੇ ਬੰਦੇ ਸੜ ਤੇ ਵੀ ਜੇ ਮੇਟ ਵੀ ਲੱਗੂਗਾ ਤਾਂ ਸਾਡੀ ਹੀ ਸਰਕਾਰ ਦੇ ਬੰਦੇ ਦਾ ਨਾਲ ਜਿਹੜੀ ਵੀ ਸਹਿਮਤੀ ਹੋ ਲੱਗੂਗਾ ਤੇ ਲੋਕਾਂ ਨੂੰ ਕਾਨੂੰਨ ਮੁਤਾਬਕ ਕੰਮ ਦੇਣ ਦੀ ਬਜਾਏ ਉਹਨਾਂ ਨੂੰ ਭੀਖ ਦੇ ਰੂਪ ਵਿੱਚ ਕੰਮ ਦਿੱਤਾ ਜਾ ਰਿਹਾ ਹੁਣ ਤੁਸੀਂ ਅੱਜ ਮੰਗ ਪੱਤਰ ਦਿੱਤਾ ਕੀ ਆ ਸੁਆਤਨ ਦਿੱਤਾ ਗਿਆ ਨਹੀਂ ਮੰਗ ਪੱਤਰ ਤਾਂ ਅਸੀਂ ਨੇ ਦੇਣਾ ਹਲੇ ਸਾਡੀ ਡੈਮੋਕਰੇਟ ਮਨਰੇਗਾ ਫੰਟ ਬੋਲ ਦੇਣਾ ਸੀ ਨੇ ਪਰ ਉਹਦੇ ਵਿੱਚ ਇਹ ਆ ਕਿ ਦੇਖੋ ਅੱਗੇ ਸਾਡੀ ਗੱਲਬਾਤ ਕੀ ਹੁੰਦੀ ਆ ਕੀ ਵਿਸ਼ਵਾਸਨ ਦੁਬਾਰਾ ਆਏ ਨੇ ਸਾਨੂੰ ਉਹ ਤੋਂ ਬਾਅਦ ਦੇ ਵਿੱਚ ਕੀ ਆਉਂਦਾ ਨਿਕੜ ਕੇ ਨਤੀਜਾ ਉਹਦੇ ਮੁਤਾਬਕ ਅਸੀਂ ਜਿਹੜੀ ਅਗਲੀ ਕਾਰਵਾਈ ਹੋ ਕਰਾਂਗੇ ਕਿੰਨਾ ਮੈਨੂੰ ਪਤਾ ਪ੍ਰਦਰਸ਼ਨ ਚੱਲੂਗਾ ਜਿੰਨਾ ਕਿ ਸਾਡੀ ਕੋਈ ਗੱਲ ਨਹੀਂ ਸੁਣਵਾਈ ਹੋ ਰਹੀ